ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, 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 ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਦੇ ਆਖਰੀ ਦਿਨ ਇੱਕ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ, ਜਿਸ ਉਪਰੰਤ GurudwaraMaiGodari ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਇਸ ਦੇ ਨਾਲ ਹੀ ਇੱਕ ਧਾਰਮਿਕ ਸਮਾਗਮ ਵੀ ਕਰਾਇਆ, ਜਿੱਥੇ ਬਾਬਾ ਫਰੀਦ ਸੁਸਾਇਟੀ ਵੱਲੋਂ ਕਰਵਾਏ ਪੰਜ ਰੋਜ਼ਾ ਚੱਲੇ ਧਾਰਮਿਕ ਮੁਕਾਬਲੇ, ਜਿਸ ਵਿੱਚ ਕਾਵਿ ਮੁਕਾਬਲੇ, ਗੁਰਬਾਣੀ ਸ਼ਬਦ ਮੁਕਾਬਲੇ, ਗੱਤਕਾ ਮੁਕਾਬਲੇ, ਲੇਖ ਮੁਕਾਬਲੇ ਅਤੇ ਧਾਰਮਿਕ ਪੇਂਟਿੰਗ ਮੁਕਾਬਲੇ ਕਰਵਾਏ ਗਏ। ਇਸ ਮੌਕੇ ਤੇ ਜੇਤੂ ਬੱਚਿਆਂ ਨੂੰ ਇਨਾਮ ਵੀ ਵੰਡੇ ਗਏ। ਇਸ ਮੌਕੇ ਤੇ ਉੱਘੇ ਸਮਾਜ ਸੇਵੀ ਡਾਕਟਰ ਐਸ ਪੀ ਸਿੰਘ ਓਬਰਾਏ ਨੂੰ ਬਾਬਾ ਫਰੀਦ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਡਾਕਟਰ ਓਬਰਾਏ ਦਾ ਕਹਿਣਾ ਹੈ ਕਿ ਉਹ ਮਾਣ ਮਹਿਸੂਸ ਕਰ ਰਹੇ ਹਨ ਕਿ ਜਿਨ੍ਹਾਂ ਨੂੰ ਇਸ ਪਵਿੱਤਰ ਸਥਾਨ ਤੇ ਸਨਮਾਨ ਦਿੱਤਾ ਗਿਆ।
ਸਾਨੂੰ ਬਹੁਤ ਹੀ ਮਾਣ ਦੀ ਗੱਲ ਹੈ ਸਾਡੇ ਲਈ ਇਸ ਸੁਸਾਇਟੀ ਦੀ, ਬਾਬਾ ਫਰੀਦ ਐਜੂਕੇਸ਼ਨ ਅਤੇ ਆਪਣੇ ਧਾਰਮਿਕ ਜਿਹੜੀ ਸੁਸਾਇਟੀ ਹੈ, ਉਹਨੇ ਬੜਾ ਮਾਣ ਮਹਿਸੂਸ, ਫਖਰ ਮਹਿਸੂਸ ਕਰ ਰਹੀ ਹੈ ਕਿ ਅਸੀਂ ਅੱਜ ਡਾਕਟਰ ਐਸ ਪੀ ਸਿੰਘ ਓਬਰਾਏ ਜੀ ਨੂੰ ਅਸੀਂ ਸਨਮਾਨਿਤ ਕਰਕੇ ਬੜੇ ਭਾਗੀ ਸਮਝਦੇ ਹਾਂ। ਇਸ ਜਿਹੜਾ ਇਹ ਮਨੁੱਖਤਾ ਦੀ ਸੇਵਾ ਲਈ ਅਵਾਰਡ ਹੈ, ਇਸ ਵਿੱਚ ਇੱਕ ਲੱਖ ਰੁਪਈਆ ਅਤੇ ਸਾਈਟੇਸ਼ਨ, ਦੁਸ਼ਾਲਾ ਤੇ ਸਰੋਪਾ ਦਿੱਤਾ ਜਾਂਦਾ ਹੈ। ਉਹ ਅੱਜ ਇਹਨਾਂ ਨੂੰ ਦੇ ਕੇ ਬਹੁਤ ਖੁਸ਼ੀ ਹੋਈ। ਇੱਕ ਅਵਾਰਡ ਜਿਹੜਾ ਕਿ ਸਰਦਾਰ ਇੰਦਰਜੀਤ ਖਾਲਸਾ, ਜਿਹੜੇ ਕਿ ਸਾਡੇ ਦਰਮਿਆਨ ਨਹੀਂ ਹਨ ਇਸ ਵਾਰ, ਉਹਨਾਂ ਦੀ ਯਾਦ ਦੇ ਵਿੱਚ ਬਾਬਾ ਫਰੀਦ ਜੀ ਬਲੱਡ ਸੇਵਾ ਸੁਸਾਇਟੀ ਨੂੰ ਦਿੱਤਾ ਗਿਆ, ਜਿਸ ਵਿੱਚ ਇਕਵੰਜਾ ਹਜ਼ਾਰ ਦੇ ਨਾਲ ਸਾਈਟੇਸ਼ਨ ਤੇ ਨਾਲ ਦੁਸ਼ਾਲਾ ਤੇ ਉਹ ਦਿੱਤਾ ਗਿਆ। ਅਸੀਂ ਬਹੁਤ ਮਸ- ਫਖਰ ਮਹਿਸੂਸ ਕਰ ਰਹੇ ਹਾਂ। ਇਹ ਅਵਾਰਡ ਨੂੰ ਜਿਹੜਾ ਕਿ ਸਰਦਾਰ ਇੰਦਰਜੀਤ ਖਾਲਸਾ ਜੀ ਨੇ ਸ਼ੁਰੂ ਕੀਤਾ ਸੀ, ਉਹ ਅਸੀਂ ਅੱਗੇ ਐਜ਼ it ਚੱਲਦਾ ਜਾ ਰਿਹਾ। ਅਸੀਂ ਜਿਹੜੀ ਮਨੁੱਖਤਾ ਸੇਵਾ ਲਈ ਜਿਹੜਾ ਹੈ, ਇਹ ਚੌਂਤੀ ਅਵਾਰਡ ਇਮਾਨਦਾਰੀ ਅਵਾਰਡ ਦੇ ਤੇ ਤੀਹ ਅਵਾਰਡ ਅਸੀਂ ਮਨੁੱਖਤਾ ਸੇਵਾ ਦੇ ਹੁਣ ਤੱਕ ਦੇ ਚੁੱਕੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪਣੇ ਆਪ ਨੂੰ ਬਹੁਤ ਹੀ ਮਾਣ ਮਹਿਸੂਸ ਕਰ ਰਿਹਾ ਕਿ ਬਾਬਾ ਫਰੀਦ ਜੀ ਦੀ ਪਵਿੱਤਰ ਧਰਤੀ ਫਰੀਦਕੋਟ ਦੇ ਟਰਸਟ ਵੱਲੋਂ, ਸੇਖੋਂ ਸਾਹਿਬ ਦੀ ਫੈਮਿਲੀ ਵੱਲੋਂ, ਜੋ ਕਿ ਪ੍ਰੈਜ਼ੀਡੈਂਟ ਨੇ, ਔਰ ਮੈਨੂੰ ਅੱਜ ਜਿਹੜਾ ਸੀ ਬਾਬਾ ਫਰੀਦ ਜੀ ਦਾ ਅਵਾਰਡ ਦਿੱਤਾ ਗਿਆ।
ਬਾਬਾ ਜੀ ਦੀ ਇੰਨੀ ਕੁ ਦੇਣ ਹੈ ਸਿੱਖ ਧਰਮ ਨੂੰ, ਗੁਰਬਾਣੀ ਨੂੰ। ਇਸੇ ਕਰਕੇ ਗੁਰੂ ਨਾਨਕ ਦੇਵ ਜੀ ਨੇ ਜਦੋਂ ਬਾਣੀ ਦਰਜ ਕੀਤੀ ਇਹਨਾਂ ਦੀ, ਇੱਕ ਸੌ ਬਾਰਾਂ ਸ਼ਲੋਕ ਤੇ ਚਾਰ ਸ਼ਬਦ ਜਿਹੜੇ ਨੇ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਦਰਜ ਕੀਤੇ। ਸੋ ਇੱਥੋਂ ਦੀ ਧਰਤੀ ਦੀ ਤਾਂ ਪਵਿੱਤਰ ਧਰਤੀ ਹੈ, ਜਿੰਨਾ ਕੁਝ ਕਰਿਆ ਜਾਵੇ ਓਨਾ ਘੱਟ ਹੈ ਔਰ ਬਹੁਤ ਪਿਆਰ ਮਿਲਦਾ ਹੈ। ਸਾਡਾ ਇੱਕ ਜਿਹੜਾ ਪਬਲੀਕੇਸ਼ਨ ਬਿਊਰੋ ਹੈ, ਐਡਵਾਂਸ ਰਿਸਰਚ ਸੈਂਟਰ ਹੈ, ਜਿਹੜਾ ਸ਼੍ਰੀ ਅਨੰਦਪੁਰ ਸਾਹਿਬ 'ਚ ਹੈ, ਕਿਉਂਕਿ ਅਨੰਦਪੁਰ ਸਾਹਿਬ 'ਚ ਬੜੀ ਜਿਹੜੀ ਸਾਡੀ ਬਾਣੀ ਹੈ, ਇਤਿਹਾਸ ਸਾਡਾ ਜਿਹੜਾ ਉੱਥੇ ਛੁਪਿਆ ਪਿਆ ਹੈ। ਸੋ ਸਾਡਾ ਇੱਕ ਉਪਰਾਲਾ ਕਿ ਅਸੀਂ ਉਹਨੂੰ ਵੀ ਜਿਹੜਾ ਲਿਆ ਕੇ ਉਹਨੂੰ ਛਾਪ ਕੇ ਤੇ ਅਸੀਂ ਪਬਲਿਕ ਨੂੰ ਵੰਡੀਏ। ਇੱਕ ਸਾਡੀ ਪੱਤਰਿਕਾ ਨਿਕਲਦੀ ਜਿਹੜੀ ਕਿ ਸੈਂਟਰਲ ਗਵਰਨਮੈਂਟ ਦੀ ਅਪਰੂਵਡ ਹੈ, ਸੋ ਛਿਮਾਹੀ ਪੱਤਰਿਕਾ ਹੈ। ਜੂਨ ਮਹੀਨੇ 'ਚ ਸਾਡੀ, ਕਿਉਂਕਿ ਅੱਠ ਸੌ ਪੰਜਾਹ ਦਾ ਸ਼ਤਾਬਦੀ ਵਰਸ ਵਰਸ ਸੀਗਾ ਤੇ ਉਹ ਸਮਰਪਿਤ ਜਿਹੜੀ ਹੈ ਅਸੀਂ ਬਾਬਾ ਫਰੀਦ ਜੀ ਤੇ ਇੱਕ ਪੱਤਰਿਕਾ ਕੱਢੀ ਗਈ ਹੈ, ਜਿਹੜੀ ਕਿ ਅੱਜ ਡੀਸੀ ਸਾਹਿਬ ਨੇ ਰਿਲੀਜ਼ ਕੀਤੀ ਹੈ। ਔਰ ਇਸ ਤੋਂ ਇਲਾਵਾ ਸਾਡੇ ਪੰਜ ਸਕਾਲਰਸ ਨੇ ਜਿਨ੍ਹਾਂ ਨੇ ਤਕਰੀਬਨ ਇੱਕ ਸਾਲ ਲਾ ਕੇ ਬਾਬਾ ਫਰੀਦ ਜੀ ਦੀ ਜੀਵਨੀ ਦੇ ਉੱਤੇ ਇੱਕ ਬੁੱਕ ਲਿਖੀ ਹੈ, ਬੁੱਕ ਤਿਆਰ ਕੀਤੀ ਗਈ ਹੈ ਜਿਹੜੀ ਕਿ ਇੱਕ ਸੌ ਸੱਠ ਕੁ ਪੇਜ ਦੀ ਹੈ ਔਰ ਅਗਲੇ ਮਹੀਨੇ ਅਸੀਂ ਉਹਨੂੰ ਰਿਲੀਜ਼ ਕਰਕੇ ਸਾਡੀ ਕੋਸ਼ਿਸ਼ ਹੋਏਗੀ ਕਿ ਪੂਰੇ ਵਰਲਡ ਵਿੱਚ ਜਿਹੜੀ ਹੈ ਉਹ ਵੀ ਅਸੀਂ ਵੰਡੀਏ। ਇੱਕ ਵਾਰੀ ਫਿਰ ਮੈਂ ਇੱਥੋਂ ਦੇ ਕਮੇਟੀ ਦਾ, ਇੱਥੋਂ ਦੇ ਪਬਲਿਕ ਦਾ ਤੇ ਜਿਹੜਾ ਅੱਜ ਮੈਨੂੰ ਸਨਮਾਨ ਦਿੱਤਾ ਗਿਆ, ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਜੀ ਵੀ ਜਿਹੜਾ ਬਾਬਾ ਫਰੀਦ ਦੀ ਜੀਵਨੀ ਤੇ ਤੁਸੀਂ ਇਹ ਖੋਜ ਕਰ ਰਹੇ ਹੋ, ਇਹ ਬਹੁਤ ਵੱਡਾ ਉਪਰਾਲਾ ਹੈ ਤੁਹਾਡਾ। ਕਮੇਟੀ ਸਾਡੀ ਕਦੇ ਹੀ ਰਿਣੀ ਹੋਊਗੀ ਤੁਹਾਡੀ ਜਿਹੜੀ ਕਰ ਰਹੇ ਹੋ। ਬਿਲਕੁਲ ਬਾਬਾ ਫਰੀਦ ਕਮੇਟੀ ਜਿਹੜੀ ਹੈ ਨਾ ਹਮੇਸ਼ਾ ਹੀ ਤੁਹਾਡੀ ਰਿਣੀ, ਜਿਹੜੀ ਅੱਜ ਪਤਾ ਲੱਗਿਆ ਵੀ ਤੁਸੀਂ ਇਹ ਬਾਬਾ ਫਰੀਦ ਤੇ ਵੀ ਇੰਨੀ ਖੋਜ ਕਰਵਾ ਰਹੇ ਹੋ।
ਕਮਿਊਨਿਟੀ ਦੀ ਸੇਵਾ ਵਿੱਚ ਇਸ
ਇਹ ਕੰਪਲੀਟ ਹੋ ਚੁੱਕੀ ਹੈ ਸਾਡੀ।
ਹਾਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।